ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਰਿਜ਼ਲਟ ਦੱਸਣ ਜਾ ਰਹੇ ਹਾਂ। ਕੱਲ ਮੂਣਕ ਦਾ ਮੇਲਾ ਵੀਰੋ ਮੀਂਹ ਦੇ ਕਾਰਨ Final Match ਨਹੀਂ ਹੋ ਪਾਇਆ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਟਰੈਕਟਰਾਂ ਦਾ ਕੀ ਬਣਿਆ ਜਾਂ ਕੀ ਮੇਰੇ ਵੀਰੋ ਗੱਲਬਾਤ ਬਣੀ ਆ। ਮੂਣਕ ਦਾ ਮੇਲਾ 1,75,000 ਬੈਸਟਾਂ ਨੂੰ 4 ਟਰੈਕਟਰ ਸੀਗੇ ਜੈਸ Kabaddi Cup ਤੇ ਮੇਰੇ ਵੀਰੋ 1,75,000 ਪਹਿਲਾ ਤੇ ਦੂਜਾ ਇਨਾਮ ਵੀ ਵਧੀਆ ਰੱਖਿਆ ਗਿਆ ਸੀ। ਤੁਹਾਨੂੰ ਦੱਸ ਦਿੰਨੇ ਆ ਵੀ ਮੀਂਹ ਦੇ ਕਾਰਨ Final Match ਦੋਦੇ ਦਾ ਤੇ ਜੋ ਹੈ ਇੱਕ ਹੋਰ ਟੀਮ ਤੁਹਾਨੂੰ ਜੋ ਹੈ ਨਹੀਂ ਦੇਖਣ ਨੂੰ ਮਿਲਿਆ ਮੈਚ, ਪਰ ਜੋ ਹੈ ਇਹ ਕਿਹਾ ਗਿਆ ਕਮੇਟੀ ਵੱਲੋਂ ਬਈ ਜੋ ਹੈ ਇੱਕ ਇੱਕ ਟਰੈਕਟਰ ਦੋਨੇ ਟੀਮਾਂ ਨੂੰ ਦੇ ਦਿੱਤਾ ਗਿਆ ਸਾਂਝਾ। ਦੋਦੇ ਵਾਲੇ ਰੁਪਿੰਦਰ ਦੀ ਇੱਛਾ ਸੀ ਬਈ ਮੈਂ ਅੱਜ ਬੈਸਟ ਬਣਾ, ਕਿਉਂਕਿ ਉਹਨੇ ਮੁੰਡੇ ਨੇ ਜ਼ੋਰ ਬਹੁਤ ਮਾਰਿਆ ਸੀਗਾ ਮੈਚ ਜਿਤਾਉਣ ਦੇ ਲਈ, ਖੁਸ਼ ਸੀ ਪੂਰਾ ਰੁਪਿੰਦਰ ਵੀ ਅੱਜ ਮੈਂ ਬੈਸਟ ਬਣ ਜਾਊਂਗਾ, ਪਰ ਠੰਡੀ ਕਿਸਮਤ ਕਹਿ ਸਕਦੇ ਹਾਂ, ਪਰ ਰੁਪਿੰਦਰ ਦੀ ਟਰੈਕਟਰ ਵਾਲੇ ਪਾਸਿਓਂ ਠੰਡੀ ਕਿਸਮਤ ਆ। ਪਰ ਜਦੋਂ ਰੱਬ ਨੇ ਮਿਹਰ ਕਰਤੀ ਫਿਰ ਕੋਈ ਨਹੀਂ ਰੋਕ ਸਕਦਾ ਹੁੰਦਾ। ਇਹ ਜੋ ਹੈ ਤੁਹਾਨੂੰ ਰਿਜ਼ਲਟ ਦੱਸਣਾ ਸੀਗਾ, ਅੱਧਾ ਅੱਧਾ ਪ੍ਰਾਈਜ਼ ਜੋ ਹੈ ਦੋਨਾਂ ਟੀਮਾਂ ਨੂੰ ਦੇ ਦਿੱਤਾ ਗਿਆ। ਮੂਣਕ ਦਾ ਹੁਣ Final Match ਨਹੀਂ ਕਰਵਾਇਆ ਜਾਣਾ। ਇਹ ਅਪਡੇਟ ਤੁਹਾਨੂੰ ਦੇਣੀ ਸੀ, ਬਹੁਤ ਵੀਰ ਪੁੱਛਦੇ ਸੀਗੇ ਟਰੈਕਟਰ ਕਿਹੜਾ ਜਿੱਤਿਆ ਜਾਂ ਕਿਹੜੇ ਦੇ ਹਿੱਸੇ ਆਏ, ਕਿਵੇਂ ਕੀਤਾ ਰਿਜ਼ਲਟ ਦਾ। ਇਹ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ, ਧੰਨਵਾਦ।